ਰੂਟ ਬਠਿੰਡਾ, ਬਰਨਾਲਾ ਤੇ ਪਟਿਆਲੇ ਵਾਲੇ ਰੂਟ ਚੱਲਦੇ ਆ।
ਭੈਣ ਦਾ ਯਾਰ ਗੁੱਸਾ। ਬਸ ਤੈਨੂੰ ਪ੍ਰਧਾਨ ਬਣਾਉਂਦੇ।
ਇਹ ਕੋਈ ਪਰੋਸ ਕੇ ਨਹੀਂ ਕਹਿੰਦਾ ਵੀ ਆ ਜਾਓ, ਬੱਸ ਚੜ੍ਹ ਜਾਓ, ਤੁਹਾਨੂੰ ਲਾਹ ਦਾਂਗੇ।
ਤੇ ਮੈਂ ਪ੍ਰਧਾਨਗੀ ਨੂੰ ਜਾ ਜਾਂਦੀ ਕਰਾਏਗਾ।
ਜੇ ਤਾਂ ਤੁਹਾਡੀ ਤਾਕਤ ਹੈ ਇਕਜੁੱਟ ਹੋ, ਫਿਰ ਤਾਂ ਚੜ੍ਹ ਜਾਓਗੇ, ਫਿਰ ਤਾਂ ਤੁਹਾਨੂੰ ਲਾਹ ਵੀ ਜਾਣਗੇ। ਤੇ ਜੇ ਤੁਸੀਂ ਇਕੱਲੇ ਤੇ ਇਕੱਲੇ ਹੋ, ਇਕੱਲੇ ਇਕੱਲੇ ਲੜਨ ਨਾਲ ਕੁਛ ਨਹੀਂ ਤਾਂ ਇਕੱਠੇ ਹੋਵੋ। ਇਕੱਠੇ ਹੋ ਕੇ ਲੜੋਗੇ, ਤੁਹਾਨੂੰ ਗੇਟ ਤੇ ਲਾਹ ਕੇ ਵੀ ਜਾਣਗੇ ਤੇ ਉੱਥੇ ਚੜ੍ਹਾ ਕੇ ਵੀ ਲੈ ਕੇ ਜਾਣਗੇ।
ਫਿਰ ਵੀ ਕਰਦਾ ਵਿੱਚ ਧਿਆਨ ਦੇ ਰੰਗ।
ਇੱਥੋਂ ਬੱਸ ਸਟੈਂਡ ਤੋਂ ਲੈ ਕੇ ਕਾਲਜ ਤੱਕ ਉਤਾਰਨ ਦਾ ਕੋਈ ਕਿਰਾਇਆ ਨਹੀਂਗਾ। ਅੱਜ ਤੱਕ ਨਾ ਤੁਹਾਨੂੰ ਕੋਈ ਟਿਕਟ ਲੱਗੀ ਆ ਤੇ ਨਾ ਲੱਗੇ। ਇਹ ਇਹਨਾਂ ਦੇ ਕਾਨੂੰਨ 'ਚ ਵੀ ਹੈਗਾ ਇਹ। ਸੋ ਇਸ ਕਰਕੇ ਇੱਕ ਤਾਂ ਇਸ ਮਾਮਲੇ ਤੇ ਇਕੱਠੇ ਹੋਵੋ। ਅਗਲੀ ਜਿਹੜੀ ਗੱਲਬਾਤ ਕਰਨੀ ਆ, ਬੜਾ ਸੈਂਸਿਟਿਵ ਮਾਮਲਾ ਹੈਗਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਪੜ੍ਹੀ ਹੋਣੀ ਆ ਵੀ ਅਮਰੀਕਾ ਦੇ ਵਿੱਚੋਂ
ਲਈ ਚੱਲਦੇ ਮੈਂ ਕਹਿੰਦਾ ਵਧੀਆ।
ਸਾਡੇ ਜਿਹੜੇ ਪੰਜਾਬ ਤੇ ਪੂਰੇ ਭਾਰਤ ਦੇ ਨੌਜਵਾਨ ਨੇਗੇ, ਉਹ ਡਿਪੋਰਟ ਕਰਕੇ ਭੇਜੇ ਜਾ ਰਹੇ ਹੈਗੇ।
ਨਹੀਂ ਨਹੀਂ, ਬਸ ਉਹ ਆਪਾਂ ਕਢਵਾ ਲਾਂਗੇ, ਰੋਲ ਨੰਬਰ ਜ਼ਿਆਦਾ ਹੀ ਹੋਊਗਾ। ਚੱਲ ਕਰਦੇ ਆ, ਕੋਈ ਨਾ, ਦੇਖਦੇ ਆ।
ਅਸੀਂ ਕਹਿੰਦੇ ਆ ਵੀ ਬੇੜੀਆਂ ਲਾ ਕੇ ਭੇਜਣਾ ਉਹਨਾਂ ਨੂੰ ਬਹੁਤ ਗਲਤ ਗੱਲ ਹੈ, ਸ਼ਰੇਆਮ ਧੱਕਾ ਹੈ। ਤੇ ਉਦੋਂ ਵੀ ਧੱਕਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਉਹਦੇ ਤੇ ਚੁੱਪ ਹੋਣਾ। ਇੱਕ ਪਾਸੇ ਸਾਡਾ ਪ੍ਰਧਾਨ ਮੰਤਰੀ ਅਮਰੀਕਾ ਦੇ ਰਾਸ਼ਟਰਪਤੀ ਨਾਲ ਮੀਟਿੰਗਾਂ ਕਰ ਰਿਹਾ ਤੇ ਦੂਜੇ ਪਾਸੇ ਸਾਡੇ ਜੋ ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਡਿਪੋਰਟ ਕਰਕੇ ਜਹਾਜ਼ ਮਤਲਬ ਕਿ ਰਾਹੀਂ, ਜਹਾਜ਼ ਦੇ ਰਾਹੀਂ ਬੇੜੀਆਂ ਲਾ ਕੇ ਵਾਪਸ ਭਾਰਤ ਭੇਜਿਆ ਜਾ ਰਿਹਾ ਹੈਗਾ ਤੇ ਸਾਡਾ ਪ੍ਰਧਾਨ ਮੰਤਰੀ ਉਹ ਤੇ ਮੂਕ ਦਰਸ਼ਕ ਬਣਿਆ ਹੋਇਆ ਹੈਗਾ। ਅਸਲ ਦੇ ਵਿੱਚ ਜਵਾਨੀ ਸਾਡੀ ਜਾ ਕਿਉਂ ਰਹੀ ਹੈ ਉਧਰ ਨੂੰ? ਸੋਚਣ ਵਾਲਾ ਸਵਾਲ ਤਾਂ ਇਹ ਆ, ਕਿਉਂਕਿ ਜਵਾਨੀ ਸਾਡੀ ਜਾ ਤਾਂ ਰਹੀ ਆ, ਇੱਥੇ ਰੁਜ਼ਗਾਰ ਹੈ ਨਹੀਂ, ਇੱਥੇ ਭੁੱਖਮਰੀ ਆ, ਗਰੀਬੀ ਆ, ਬੇਰੁਜ਼ਗਾਰੀ ਆ, ਨਸ਼ਾਖੋਰੀ ਆ, ਤੇ ਉਹਦੇ ਕਰਕੇ ਸਾਡੀ ਜਵਾਨੀ ਆ ਜਿਹੜੀ ਉਹ ਵਿਦੇਸ਼ਾਂ ਵੱਲ ਨੂੰ ਜਾ ਰਹੀ ਆ, ਪ੍ਰਵਾਸ ਕਰ ਰਹੀ ਹੈਗੀ। ਤੇ ਜਦੋਂ ਜਵਾਨੀ ਕੋਲੇ ਕੰਮ ਨਹੀਂ ਹੋਊਗਾ ਇੱਥੇ, ਤਾਂ ਜਵਾਨੀ ਵਿਦੇਸ਼ਾਂ ਵੱਲ ਨੂੰ ਪ੍ਰਵਾਸ ਹੀ ਕਰੂਗੀ, ਹੋਰ ਕੀ ਕਰੂਗੀ? ਸੋ ਇਸ ਸਵਾਲ ਤੇ ਕੋਈ ਨਹੀਂ ਬੋਲ ਰਿਹਾ ਅੱਜ ਵੀ। ਇਹ ਸਵਾਲ ਵੱਡਾ ਸਵਾਲ ਹੈਗਾ। 70 ਲੱਖ ਦੇ ਕਰੀਬ ਪੰਜਾਬ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਬੈਠੇ ਹੈਗੇ ਤੇ ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ, ਹਾਲਾਂਕਿ ਜੇ ਅੰਕੜੇ ਕੱਢੀਏ ਤਾਂ ਗੁਜਰਾਤੀ ਵੀ ਨੇ ਜਿਹੜੇ ਡਿਪੋਰਟ ਹੋ ਕੇ ਆਉਂਦੇ ਹੈਗੇ। ਫਿਰ ਗੁਜਰਾਤ ਦੇ ਵਿੱਚ ਕਿਹੜਾ ਮਤਲਬ ਕਿ ਏਅਰਪੋਰਟ ਵਾਲੇ ਸਟੇਸ਼ਨ ਨਹੀਂ ਹੈਗੇ ਜਾਂ ਏਅਰਪੋਰਟ ਨਹੀਂ ਹੈਗੇ ਗੁਜਰਾਤ ਦੇ ਵਿੱਚ ਕਿਹੜਾ? ਇਹੀ ਜਹਾਜ਼ ਉੱਥੇ ਵੀ ਲੈਂਡ ਕਰਵਾਇਆ ਜਾ ਸਕਦਾ ਸੀਗਾ, ਪਰ ਜਾਣ ਬੁੱਝ ਕੇ ਇੱਕ ਸਟੇਟ ਨੂੰ ਬਦਨਾਮ ਕਰਨਾ, ਇਹਦੇ ਸਭ ਪਿੱਛੇ ਸਮਝੋ ਸਾਡੀ ਵੀ ਸਰਕਾਰ ਦੀ ਤੇ ਸਰਮਾਏਦਾਰੀ ਦੀ, ਟਰੰਪ ਦੀ ਤੇ ਮੋਦੀ ਦੀ ਚਾਲ ਹੈ ਤੇ ਉਹਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ ਗੁਜਰਾਤੀ ਨੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇਗੇ। ਸੋ ਕੱਲਾ ਅਮਰੀਕਾ ਨਹੀਂ, ਇਹ ਤੋਂ ਬਾਅਦ ਯੂਕੇ ਦੀ ਵੀ ਤਿਆਰੀ ਆ, ਕੈਨੇਡਾ ਦੀ ਵੀ ਤਿਆਰੀ ਆ। ਯੂਕੇ ਨੇ ਵੀ ਤਿਆਰੀ ਕਰ ਲਈ ਆ, ਆਪਦੇ ਮਤਲਬ ਜਿਹੜੇ ਥਾਵਾਂ ਨੇ ਉੱਥੇ ਛਾਪੇਮਾਰੀ ਸ਼ੁਰੂ ਕਰਤੀ ਆ ਵੀ ਜਿੰਨੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਰਹਿ ਰਹੇ ਨੇਗੇ, ਉਹਨਾਂ ਨੂੰ ਕੱਢਿਆ ਜਾਵੇ ਵਿਦੇਸ਼ ਤੋਂ।
ਤੇ ਹਾਲਤ ਜਿਹੜੀ ਸਾਡੀ ਨੌਜਵਾਨੀ ਦੀ ਕੀਤੀ ਜਾ ਰਹੀ ਹੈ ਵੀ ਇਹ ਬੜੀ ਤਰਸਯੋਗ ਹਾਲਤ ਹੈਗੀ। ਸੋ ਇਹਨਾਂ ਸਵਾਲਾਂ ਤੇ ਸਾਨੂੰ ਅੱਜ ਬੋਲਣ ਦੀ ਲੋੜ ਹੈਗੀ। ਅਸੀਂ ਮੰਗ ਕਰਦੇ ਹਾਂ ਵੀ ਜਥੇਬੰਦੀ ਵੱਲੋਂ, ਆਇਸਾ ਵੱਲੋਂ, ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਨੇ ਜਾਂ ਭੇਜੇ ਜਾ ਰਹੇ ਨੇਗੇ, ਉਹਨਾਂ ਨੂੰ ਬੇੜੀਆਂ ਲਾ ਕੇ ਭੇਜਣਾ ਬੰਦ ਕੀਤਾ ਜਾਵੇ। ਜਿਵੇਂ ਕੋਲੰਬੀਆ ਦੀ ਰਾਸ਼ਟਰਪਤੀ ਨੇ ਕਿਹਾ ਸੀ ਵੀ ਸਾਡੇ ਦੇਸ਼ ਦੇ ਨਾਗਰਿਕ ਨੇ ਇਹ ਤੇ ਅਸੀਂ ਇਹਨਾਂ ਨੂੰ ਮਾਨ ਸਨਮਾਨ ਨਾਲ ਲੈ ਕੇ ਜਾਵਾਂਗੇ, ਤੇ ਭਾਰਤ ਸਰਕਾਰ ਵੀ ਉਹਨਾਂ ਨੂੰ ਮਾਨ ਸਨਮਾਨ ਨਾਲ ਉੱਥੋਂ ਲੈ ਕੇ ਆਵੇ। ਦੂਜੇ ਨੰਬਰ ਤੇ ਜਿੰਨੇ ਡਿਪੋਰਟ ਹੋ ਕੇ ਆ ਰਹੇ ਨੇਗੇ, ਉਹਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕੀਤਾ। ਤੀਜੇ ਨੰਬਰ ਤੇ ਘੱਟੋ ਘੱਟ ਜਿਹੜੇ ਠੱਗ ਏਜੰਟ ਨੇਗੇ, ਉਹਨਾਂ ਤੇ ਘੱਟੋ ਘੱਟ ਕਾਰਵਾਈ ਕੀਤੀ ਜਾਵੇ।
ਡਿਪੋਰਟ
ਘੱਟੋ ਘੱਟ ਇਹ ਆ ਵੀ ਜਵਾਨੀ ਨੂੰ ਸਾਡੀ ਨੂੰ ਰੁਜ਼ਗਾਰ ਦਿੱਤਾ ਜਾਵੇ ਜੇ ਤਾਂ ਕਿਉਂ ਪ੍ਰਵਾਸ ਕਰੇ ਜਵਾਨੀ? ਇਹ ਸਵਾਲ ਹੈਗਾ ਜਿਹੜਾ, ਇਹ ਸਵਾਲ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ। ਬਾਕੀ ਜੇ ਕਿਸੇ ਦਾ ਕੋਈ ਸਵਾਲ ਹੈਗਾ, ਉਹ ਜ਼ਰੂਰ ਕਰਾਂਗੇ।